ਜੀ, ਅੱਜ ਕਿਹੜਾ ਉਦਘਾਟਨ ਵਿਪ- ਅਹ ਬਬਰੀਕ ਚੌਂਕ ਦਾ ਕੀਤਾ ਗਿਆ?
ਜਿਵੇਂ ਪਹਿਲੇ ਦੱਸਿਆ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੰਜਾਬ ਦਾ ਚੌਮੁਖੀ ਵਿਕਾਸ ਕਰਾ ਰਹੇ ਨੇ। ਉਸ ਦੇ ਤਹਿਤ ਜਲੰਧਰ ਸ਼ਹਿਰ ਵੀ ਜੋ ਹੈ ਅਸੀਂ ਸਮਾਰਟ ਸਿਟੀ ਬਣਾਉਣ ਦਾ ਜੋ ਬੀੜਾ ਉਠਾਇਆ ਹੈਗਾ, ਉਸ ਦੇ ਤਹਿਤ ਅੱਜ ਬਸਤੀ ਸ਼ੇਖ ਵਿੱਚ ਜੋ ਬਬਰੀਕ ਚੌਂਕ ਬੜੇ ਪੁਰਾਣਾ ਚੌਂਕ ਬਣਿਆ ਸੀ, ਪਰ ਇਹਦੀ ਰੈਨੋਵੇਸ਼ਨ ਦੀ ਲੋੜ ਸੀ। ਸੋ ਅਸੀਂ ਇਸ ਹਲਕੇ ਦੇ ਬਹੁਤ ਹੀ ਪ੍ਰੋਮੀਨੈਂਟ ਉਦਯੋਗਪਤੀ, ਇੰਡਸਟਰੀਸਟ ਉਹਨਾਂ ਨੂੰ ਬੇਨਤੀ ਕੀਤੀ ਸਤਿਕਾਰਯੋਗ ਸ਼੍ਰੀ ਪ੍ਰਾਣ ਚੱਢਾ ਜੀ ਨੂੰ ਕਿ ਤੁਹਾਡੀ ਫੈਕਟਰੀ ਦੇ ਨਾਲ ਇਹ ਚੌਂਕ ਹੈਗਾ, ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਨਾਲ ਰਿਲੇਟਡ ਹੈਗਾ, ਤੁਸੀਂ ਇਹਨੂੰ ਖੂਬਸੂਰਤ ਬਣਾਓ। ਔਰ ਉਹ ਬੜਾ ਅੱਛਾ ਲੱਗਾ, ਉਹਨਾਂ ਨੇ ਆਪਣੇ ਆਪ ਹੀ ਇਹਨੂੰ ਐਕਸੈਪਟ ਕੀਤਾ ਖੁਸ਼ੀ ਦੇ ਨਾਲ ਔਰ ਅੱਜ ਬਣ ਕੇ ਤਿਆਰ ਹੋਇਆ ਹੈ। ਅਸੀਂ ਅੱਜ ਉਦਘਾਟਨ ਕੀਤਾ ਹੈ। ਇਹਦੇ ਨਾਲ ਸ਼ਹਿਰ ਦਾ ਜੋ ਹੈ ਇੱਕ ਬਹੁਤ ਵੱਡੀ ਬਿਊਟੀਫਿਕੇਸ਼ਨ ਹੋਏਗੀ, ਲੋਕਾਂ ਨੂੰ ਇਹਦਾ ਬੜਾ ਬੈਨੀਫਿਟ ਹੋਏਗਾ, ਤਾਂ ਕਿ ਜਿਹੜਾ ਆਏ ਜਾਏਗਾ ਉਹਨਾਂ ਨੂੰ ਇੱਕ ਇਤਿਹਾਸਿਕ ਚੌਂਕ ਦੇਖਣ ਨੂੰ ਮਿਲੇਗਾ, ਜਿਹੜਾ ਕਿ ਵੀਰ ਬਬਰੀਕ ਚੌਂਕ 'ਚ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਲ ਦਾ ਸੰਬੰਧਿਤ ਹੈਗਾ।
ਅੱਜ ਅਹ, ਹੋਰ ਵੀ ਜਲੰਧਰ ਦੇ ਵਿੱਚ ਇੱਦਾਂ ਹੀ ਚੌਂਕ ਤਿਆਰ ਕੀਤੇ ਜਾਣਗੇ?
ਸਾਰੇ ਚੌਂਕ ਤਕਰੀਬਨ ਸ਼ਹਿਰ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਹਰ ਚੌਂਕ ਨੂੰ ਕਿਸੇ ਨਾ ਕਿਸੇ ਇੰਡਸਟਰੀਲਿਸਟ ਨੇ, ਕਿਸੇ ਹਸਪੀਟਲ ਨੇ ਐਕਸੈਪਟ ਕੀਤਾ ਹੈ, ਅਡਾਪਟ ਕੀਤਾ ਹੈ ਔਰ ਉਹਦੇ ਰੈਨੋਵੇਸ਼ਨ ਚੱਲ ਰਹੀ ਹੈਗੀ ਹੈ ਔਰ ਸਾਰੇ ਚੌਂਕ ਤਕਰੀਬਨ ਬਹੁਤ ਖੂਬਸੂਰਤ ਬਣਨ ਜਾ ਰਹੇ ਨੇ। ਇਹ ਜਲੰਧਰ ਸ਼ਹਿਰ ਦੇ ਵਿੱਚ ਇੱਕ ਨਵਾਂ ਕਿਹਾ ਜਾਏ ਮੇਅਰ, ਨਵੇਂ ਮੇਅਰ ਬਣਨ ਦੇ ਬਾਅਦ ਸ਼੍ਰੀ ਵਨੀਤ ਧੀਰ ਜੀ ਦੇ ਬਾਅਦ ਉਹਨਾਂ ਦੇ ਪ੍ਰਯਾਸ ਨਾਲ, ਉਹਨਾਂ ਦੀ ਰਿਕੁਐਸਟ ਨਾਲ ਸਾਰੇ ਇੱਕ ਉਦਯੋਗਪਤੀ ਸਾਡੇ ਰਤਨ ਕੋਹਲੀ ਜੀ, ਸਾਰਿਆਂ ਰਲ ਕੇ ਅਸੀਂ ਇਕੱਠਿਆਂ ਹੋ ਕੇ ਸਭ ਨੂੰ ਅਪੀਲ ਕੀਤੀ ਕਿ ਤੁਸੀਂ ਆਓ, ਅਸੀਂ ਇਕੱਠੇ ਹੋ ਕੇ ਆਪਣੇ ਸ਼ਹਿਰ ਨੂੰ ਆਪ ਹੀ ਸਵਾਰੀਏ। ਔਰ ਬੜਾ ਅੱਛਾ ਲੱਗ ਰਿਹਾ ਅੱਜ ਸਾਰੇ ਸਾਥੀ ਨਾਲ ਇਕੱਠੇ ਹੋ ਕੇ ਅਸੀਂ ਚੌਂਕ ਦਾ ਅੱਜ ਉਦਘਾਟਨ ਵੀ ਕੀਤਾ ਹੈਗਾ ਔਰ ਬਹੁਤ ਅੱਛਾ ਲੱਗ ਰਿਹਾ।